ਜਦੋਂ ਨਵੀਂ ਨਵੀਂ ਲਾਈ ਤੂੰ ਸੀ ਇੰਨਾ ਕੀਤਾ ਚਾਅ, ਅੱਧੀ ਅੱਧੀ ਰਾਤ ਨੂੰ ਵੀ ਸਾਨੂੰ ਫੋਨ ਵਹਿੰਦੀ ਲਾ। ਜਦੋਂ ਨਵੀਂ ਨਵੀਂ ਲਾਈ ਤੂੰ ਸੀ ਇੰਨਾ ਕੀਤਾ ਚਾਅ, ਅੱਧੀ ਅੱਧੀ ਰਾਤ ਨੂੰ ਵੀ ਮੈਨੂੰ ਫੋਨ ਵਹਿੰਦੀ ਲਾ। ਹੁਣ ਏਡੀ ਛੇਤੀ ਭਰ ਗਿਆ ਗਰੀਬਾਂ ਕੋਲੋਂ ਮਨ, ਝੱਟ ਫੇਰ ਲਈਆਂ ਅੱਖਾਂ ਮਹਿਲਾਂ ਵੱਲ ਝੁਕ ਗਈ। ਸਾਨੂੰ ਛੱਡ ਦਿੱਤਾ ਤੂੰ ਇੰਨਾ ਇਹਦਾ ਦੁੱਖ ਨਹੀਂ, ਪਰ ਪੈਸੇ ਪਿੱਛੇ ਛੱਡਿਆ ਇਹ ਗੱਲ ਦੁੱਖ ਦੀ। ਸਾਨੂੰ ਛੱਡ ਦਿੱਤਾ ਤੂੰ ਇੰਨਾ ਇਹਦਾ ਦੁੱਖ ਨਹੀਂ, ਪਰ ਪੈਸੇ ਪਿੱਛੇ ਛੱਡਿਆ ਬੜੀ ਗੱਲ ਦੁੱਖ ਦੀ। ਪਰ ਪੈਸੇ ਪਿੱਛੇ ਛੱਡਿਆ ਬੜੀ ਗੱਲ ਦੁੱਖ ਦੀ।